ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਆਫਰ ਲੈ ਕੇ ਆਏ ਆ ਰੈਡੀਮੇਡ ਕੋਟ ਸੈੱਟ ਦੀ। ਰੈਡੀਮੇਡ ਕੋਟ ਸੈੱਟ ਦੀ ਬਹੁਤ ਹੀ ਵਧੀਆ ਆਫਰ ਲੈ ਕੇ ਆਏ ਆ। ਤਰੀਕ ਅੱਜ ਹੈਗੀ ਹੈ ਸੱਤ ਸੱਤ ਦੋ ਹਜ਼ਾਰ ਪੱਚੀ। ਅੱਜ ਦਾ ਰੇਟ ਹੈ ਸੱਤ ਸੱਤ ਦੋ ਹਜ਼ਾਰ ਪੱਚੀ ਦਾ ਰੇਟ ਹੈਗਾ ਜੀ। ਕੋਟ ਸੈੱਟ ਦਾ ਆਰਟੀਕਲ ਆ ਗਿਆ, ਚਾਰ ਕਲਰ ਮਿਲਣਗੇ, ਆਫਰ ਦੇ ਵਿੱਚ ਪੀਸ ਮਿਲੇਗਾ। ਅਸੀਂ ਅਗਰ ਕੱਪੜਾ ਵੀ ਲੈਣ ਜਾਂਦੇ ਆ ਤਾਂ ਵੀ ਚਾਰ ਪੰਜ ਸੌ ਦਾ ਕੱਪੜਾ ਆਣਾ, ਅਗਰ ਸਟਿਚਿੰਗ ਵੀ ਕਰਾਉਂਦੇ ਆ ਤਾਂ ਵੀ ਚਾਰ ਪੰਜ ਸੌ ਸਟਿਚਿੰਗ ਹੋਣੀ ਹੈ। ਅਸੀਂ ਤੁਹਾਨੂੰ ਪੀਸ ਦਿਖਾ ਰਹੇ ਹਾਂ ਕੋਟ ਸੈੱਟ ਦਾ, ਬਹੁਤ ਹੀ ਪਿਆਰਾ ਆਰਟੀਕਲ, ਬਹੁਤ ਹੀ ਪਿਆਰਾ ਪ੍ਰਿੰਟ, ਬਹੁਤ ਹੀ ਪਿਆਰਾ ਕੱਪੜਾ। ਕਲਰ ਦੇਵਾਂਗੇ ਚਾਰ, ਕਲਰ ਚੈੱਕ ਕਰ ਲਓ, ਫਿਰ ਤੁਹਾਨੂੰ ਰੇਟ ਵੀ ਦੱਸਦੇ ਆ। ਫਟਾਫਟ ਆਰਡਰ ਕਰ ਲੈਣਾ ਬਸ। ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ। ਆ ਦੇਖੋ, ਆ ਕਲਰ ਲਾਈਟ ਮੋਵ ਕਲਰ ਹੈ, ਬਹੁਤ ਹੀ ਪਿਆਰਾ ਕਲਰ ਆਏਗਾ। ਲਾਈਟ ਮੋਵ ਕਲਰ, ਬਹੁਤ ਹੀ ਪਿਆਰਾ ਕਲਰ। ਪਲਾਜੋ ਵੀ ਬਹੁਤ ਸੋਹਣਾ ਨਾਲ ਆਏਗਾ ਕੋਟ ਸੈੱਟ ਦੇ। ਲਓ ਜੀ, ਇੱਕ ਕਲਰ ਆਏਗਾ ਮਸਟਰਡ ਕਲਰ। ਲਓ ਜੀ, ਚੈੱਕ ਕਰ ਲਓ। ਜਿਹੜਾ ਜਿਹੜਾ ਪੀਸ ਚੰਗਾ ਲੱਗ ਰਿਹਾ, ਸਕਰੀਨਸ਼ਾਟ ਲੈ ਕੇ ਸਕਰੀਨ ਤੇ ਨੰਬਰ ਚੱਲ ਰਿਹਾ, WhatsApp ਕਰ ਦਿਓ ਤੇ ਆਰਡਰ ਬੁੱਕ ਕਰਾ ਲਓ। ਲਓ ਜੀ, ਤੀਜਾ ਕਲਰ ਵੀ ਦਿਖਾਤਾ। ਲਓ ਜੀ, ਹੁਣ ਚੌਥਾ ਕਲਰ ਵੀ ਦੇਖੋ। ਚਾਰੋਂ ਕਲਰ ਬਹੁਤ ਹੀ ਵਧੀਆ ਕਲਰ ਆਣੇ ਆ। ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਕੱਪੜਾ ਹੈ। KESAR SUITS AND SAREES AMBALA CITY ਤੇ ਮਿਲਣਾ ਹੈ। ਬ੍ਰਾਂਡ ਵੀ, ਬ੍ਰਾਂਡ ਦਾ ਨਾਮ ਨਹੀਂ ਲੈਣਾ, ਟੈਗ ਲੱਗਿਆ ਹੋਇਆ ਬ੍ਰਾਂਡ ਦਾ, ਤੁਸੀਂ ਆਪਣੇ ਆਪ ਚੈੱਕ ਕਰ ਸਕਦੇ ਹੋ। ਬ੍ਰਾਂਡ ਦਾ ਟੈਗ ਵੀ ਲੱਗਾ ਹੋਇਆ ਹੈ। ਪੀਸ ਵੀ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਸੋਹਣੇ ਨੇ। ਚਾਰ ਚਾਰ ਕਲਰ ਆਣਗੇ, ਐਦਾਂ ਕੋਟ ਸੈੱਟ ਆਏਗਾ। ਦੇਖੋ, ਬਹੁਤ ਹੀ ਸੋਹਣੇ ਸੋਹਣੇ ਕਲਰਾਂ ਦੇ ਨਾਲ ਬਹੁਤ ਹੀ ਸੋਹਣੇ ਸੋਹਣੇ ਆਰਟੀਕਲ। ਇੱਕ ਡਿਜ਼ਾਈਨ ਤੇ ਆ ਗਿਆ ਜੀ, ਦੂਜਾ ਡਿਜ਼ਾਈਨ ਆਏਗਾ। ਲਓ ਜੀ, ਛਤਰੀ ਵਾਲਾ ਡਿਜ਼ਾਈਨ ਆ ਲੌਂਗ ਪੀਸ ਵਿੱਚ ਆਏਗਾ ਜੀ। ਆ ਲਓ, ਆ ਲੌਂਗ ਸੈੱਟ ਆਏਗਾ। ਲਓ ਜੀ, ਚੈੱਕ ਕਰੋ, ਫੁੱਲ ਸਾਈਜ਼ ਦੇ ਪੀਸ ਹੋਣਗੇ। ਇੰਨੀ ਤੁਸੀਂ ਸਟਿਚਿੰਗ ਦੇ ਦੇਣੀ ਹੈ, ਇੰਨੇ ਦਾ ਤੁਸੀਂ ਕੱਪੜਾ ਲੈ ਲੈਣਾ ਹੈ। ਦੋਨਾਂ ਚੋਂ ਇੱਕ ਕੰਮ ਹੋਏਗਾ, ਜਾਂ ਸਟਿਚਿੰਗ ਦਿਓਗੇ ਜਾਂ ਕੱਪੜਾ ਲਓਗੇ। ਅਸੀਂ ਉਸ ਰੇਟ ਹੀ ਤੁਹਾਨੂੰ ਪੂਰਾ ਸੈੱਟ ਦੇ ਦੇਣਾ। ਥੱਲੇ ਤੁਹਾਨੂੰ ਕੋਟ ਸੈੱਟ ਦਿਖਾਇਆ, ਤੁਹਾਨੂੰ ਲੌਂਗ ਸੈੱਟ ਦਿਖਾ ਰਿਹਾ ਜੀ। ਆਹ ਦੇਖੋ, ਕਲਰ ਦੋਨਾਂ 'ਚ ਮਿਲਣਗੇ। ਇੱਕ ਡਿਜ਼ਾਈਨ ਹੋਰ ਆਏਗਾ ਇਹਦੇ ਵਿੱਚ, ਇੱਕ ਡਿਜ਼ਾਈਨ ਆਹ ਵਾਲਾ ਆਏਗਾ। ਆਹ ਫੋਟੋ ਆਏਗੀ, ਐਦਾਂ ਪੀਸ ਹੋਏਗਾ। ਤੇ ਇੱਕ ਆਹ ਦੇਖੋ ਜੀ, ਇੱਕ ਡਿਜ਼ਾਈਨ ਆਏਗਾ ਜੀ। ਪੀਸ ਚੈੱਕ ਚੈੱਕ ਕਰ ਲਓ। ਜਿਹੜਾ ਜਿਹੜਾ ਪੀਸ ਵਧੀਆ ਲੱਗ ਰਿਹਾ, ਸਕਰੀਨਸ਼ਾਟ ਲੈ ਕੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਤੁਸੀਂ ਸਾਨੂੰ WhatsApp ਕਰ ਦਿਓ। ਕਲਰ ਸਾਰਿਆਂ 'ਚ ਮਿਲਣਗੇ। ਆਹ ਦੇਖੋ, ਬੇਸ ਆਹੀ ਰਹਿਣਾ, ਆਫ ਵਾਈਟ ਬੇਸ ਰਹੇਗਾ, ਉੱਪਰ ਫਲਾਵਰ ਦੇ ਰੰਗ ਚੇਂਜ ਹੋ ਜਾਣਗੇ ਜੀ। ਆਹ ਦੇਖੋ, ਚੰਗੀ ਤਰ੍ਹਾਂ ਪੀਸ ਦੇਖ ਲਓ। ਰੇਟ ਦਾ ਧਮਾਕਾ ਵੀ ਕਰ ਦਿੰਦੇ ਆ, ਆਫਰ ਵਧੀਆ ਲੈ ਕੇ ਆਏ ਆ। ਪੀਸ ਜ਼ਿਆਦਾ ਨਹੀਂ ਹੈਗੇ, ਫਟਾਫਟ ਆਰਡਰ ਕਰ ਦੇਣਾ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਜਿਹੜਾ ਵੀ ਪੀਸ ਪਸੰਦ ਹੈ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦਿਓ। ਜਿਹੜਾ ਇਹਦਾ ਰੇਟ ਰਹਿਣ ਵਾਲਾ ਹੈ, ਬਿਲਕੁਲ ਹੀ ਘਟਾ ਕੇ ਰੇਟ, ਜਿਹੜਾ ਅੱਜ ਸੱਤ ਸੱਤ ਦੋ ਹਜ਼ਾਰ ਪੱਚੀ ਦਾ ਰੇਟ ਹੈ ਜੀ। ਪਿੱਛੇ ਇਹ ਸਾਰੇ ਆਰਟੀਕਲ ਮਹਿੰਗੇ ਵਿਕੇ ਆ, ਅੱਜ ਦਾ ਰੇਟ ਸਿਰਫ ਪੰਜ ਸੌ ਰੁਪਏ ਜੀ। ਪੰਜ ਸੌ ਰੁਪਏ ਦੇ ਵਿੱਚ ਕੋਟ ਸੈੱਟ ਲੈ ਲਓ, ਪੰਜ ਸੌ ਰੁਪਏ ਦੇ ਵਿੱਚ ਚਾਹੇ ਲੌਂਗ ਸੈੱਟ ਲੈ ਲਓ। ਆ ਲਓ, ਲੌਂਗ ਸੈੱਟ ਲਓ ਚਾਹੇ ਕੋਟ ਸੈੱਟ ਲਓ, ਕੱਪੜਾ ਵੀ ਨਹੀਂ ਆਣਾ ਤੇ ਸਟਿਚਿੰਗ ਵੀ ਨਹੀਂ ਹੋਣੀ। ਪੰਜ ਪੰਜ ਸੌ ਰੁਪਏ ਦੇ ਵਿੱਚ ਕਲਰ ਡਿਜ਼ਾਈਨ ਦੇ ਨਾਲ ਚਾਰ ਚਾਰ ਕਲਰ, ਜਿੰਨੇ ਮਰਜ਼ੀ ਪੀਸ ਲੈ ਲਓ, ਤੁਹਾਨੂੰ ਮਿਲ ਜਾਣਗੇ। ਕੇਸਰ ਸੂਟ ਐਂਡ ਸਾੜੀ ਅੰਬਾਲਾ ਸਿਟੀ ਤੇ ਮਿਲਣਗੇ ਪੰਜ ਸੌ ਰੁਪਏ ਦੇ ਵਿੱਚ। ਚੰਗੀ ਤਰ੍ਹਾਂ ਆਰਟੀਕਲ ਚੈੱਕ ਕਰ ਲਓ। ਚਾਰ ਕਲਰ ਇਹਦੇ ਚ ਆਣੇ ਆ, ਸਾਰੇ ਚਾਰ ਚਾਰ ਕਲਰ ਆਣਗੇ। ਅਗਰ ਇਸ ਤੋਂ ਇਲਾਵਾ ਵੀ ਕੁਝ ਦੇਖਣਾ ਚਾਹੁੰਦੇ ਹੋ WhatsApp ਤੇ, ਤੁਹਾਨੂੰ ਉਹ ਵੀ ਦਿਖਾ ਦਾਂਗੇ। ਜਿਹੜਾ ਜਿਹੜਾ ਪੀਸ ਚੰਗਾ ਲੱਗ ਰਿਹਾ, ਫੋਨ ਕਰ ਲਓ, ਮੈਸੇਜ ਤੇ ਆਪਣਾ ਆਰਡਰ ਬੁੱਕ ਕਰਾ ਲਓ ਜੀ। ਇਸ ਤੋਂ ਇਲਾਵਾ ਤੁਹਾਨੂੰ ਸੂਟਾਂ ਦੀ ਵੈਰਾਈਟੀ ਬਹੁਤ ਮਿਲ ਜੇਗੀ। ਕਦੇ ਵੀ ਕੱਪੜਾ ਮਾਰਕੀਟ ਆ ਰਹੇ ਹੋ, ਕੱਪੜਾ ਮਾਰਕੀਟ ਇੱਕੋ ਕਾਲਜ, ਦੇਸ ਸਮਾਜ ਕਾਲਜ। ਦੇਸ ਸਮਾਜ ਕਾਲਜ ਨੇੜੇ ਆਪਣੀ ਦੁਕਾਨ ਪੈਂਦੀ ਹੈ। ਬੱਸ ਸਟੈਂਡ ਤੋਂ ਆ ਰਹੇ ਹੋ, ਰੇਲਵੇ ਸਟੇਸ਼ਨ ਤੋਂ ਆ ਰਹੇ ਹੋ, ਕਿਸੇ ਨੂੰ ਪੁੱਛ ਲਓ ਦੇਸ ਸਮਾਜ ਕਾਲਜ। ਦੇਸ ਸਮਾਜ ਦੇ ਕਾਲਜ ਦੇ ਨੇੜੇ ਆਪਣੀ ਦੁਕਾਨ ਪੈਂਦੀ ਹੈ ਜੀ। ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਕਰਨ ਦੇ ਨਾਲ ਕਿਸੇ ਨਾ ਕਿਸੇ ਦਾ ਫਾਇਦਾ ਜ਼ਰੂਰ ਹੋ ਜਾਂਦਾ ਜੀ। ਤੁਸੀਂ ਇੱਕ ਸ਼ੇਅਰ ਕਰ ਦੋਗੇ, ਉਹ ਕਿਸੇ ਨਾ ਕਿਸੇ ਦਾ ਫਾਇਦਾ ਕਰ ਦੇਗੀ ਵੀਡੀਓ। ਇਸ ਕਰਕੇ ਸ਼ੇਅਰ ਕਰਿਆ ਕਰੋ, ਪੇਜ ਨੂੰ ਫੋਲੋ ਜ਼ਰੂਰ ਕਰੋ। ਤੇ ਇਹਦੇ ਵਿੱਚੋਂ ਜਿਹੜੇ ਵੀ ਪੀਸ ਪਸੰਦ ਨੇ, ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਆਪਣਾ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਆਫਰ ਪ੍ਰਾਈਸ ਇਹਦਾ ਪੰਜ ਸੌ ਰੁਪਏ ਰਹਿਣਾ ਹੈ। ਸੱਤ ਸੱਤ ਦੋ ਹਜ਼ਾਰ ਪੱਚੀ ਦੀ ਵੀਡੀਓ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।